ਸਮਾਣਾ 'ਚ ਮਾਤਾ ਸੀਤਲਾ ਮੰਦਿਰ ਦੇ ਵਿੱਚ ਅੱਜ ਮੂਰਤੀ ਸਥਾਪਨਾ ਦਿਵਸ ਹੈ ਔਰ ਤੁਸੀਂ ਦੇਖ ਰਹੇ ਹੋ ਸ਼ਰਧਾਲੂ ਜਨ ਲਗਾਤਾਰ ਸਵੇਰ ਤੜਕਸਾਰ ਤੋਂ ਹੀ ਪੂਜਾ ਅਰਚਨਾ ਕਰ ਰਹੇ ਹੈ। ਯੱਗ ਹੋਇਆ ਹੈ, ਹਵਨ ਯੱਗ ਹੋਇਆ ਹੈ। ਹਵਨ ਯੱਗ ਦੇ ਵਿੱਚ ਆਹੁਤੀ, ਪੂਰਨ ਆਹੁਤੀ ਪਾਈ ਗਈ ਹੈ ਔਰ ਪੂਰਨ ਆਹੁਤੀ ਦੇ ਵਿੱਚ ਕਾਮਨਾ ਕੀਤੀ ਜਾ ਰਹੀ ਹੈ ਕਿ ਸਾਡਾ ਦੇਸ਼, ਸਾਡਾ ਪੰਜਾਬ ਖੁਸ਼ਹਾਲ ਹੋਵੇ, ਉਸ ਦੇ ਲਈ ਕਾਮਨਾ ਕੀਤੀ ਜਾ ਰਹੀ ਹੈ। ਔਰ ਮਾਤਾ ਸੀਤਲਾ ਸਾਰੇ ਪਰਿਵਾਰਾਂ ਤੇ, ਸਾਰਿਆਂ ਦੇ ਬੱਚਿਆਂ ਤੇ ਆਪਣੇ ਕਿਰਪਾ ਦਾ ਹੱਥ ਬਣਾ ਕੇ ਰੱਖੇ, ਸਾਰਿਆਂ ਦੇ ਘਰਾਂ ਵਿੱਚ ਤੰਦਰੁਸਤੀ ਹੋਵੇ, ਇਹ ਕਾਮਨਾ ਮਾਂ ਤੋਂ ਕੀਤੀ ਗਈ ਹੈ।
खास माँ, तेरा भवन सजा जिन फूलों से, उन फूलों की महिमा खास माँ। तेरे दर ते आवां जावां मैं, तेरे दर ते आवां जावां मैं, तेरा दर्शन आके सजा जिन फूलों से, तेरा भवन सजा जिन फूलों से, उन फूलों की महिमा खास है माँ, उन फूलों की महिमा खास है माँ।
हो सारे बोलो हो प्रेम से बोलो आवाज नहीं आ रही, जरा ऊंची बोलो, जरा ਗੱਜ ਕੇ ਬੋਲੋ, हो ताड़ी बजा के, हो ताड़ी बजा के, जरा हाथ भी बोलो,
जय माता दी, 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 जय माता दी,
जय माता दी, जय माता दी, जय माता दी।
आज बहुत ही शुभ दिन है, बहुत विशेष दिन है। सबको इस दिन की, शहरवासियों को, कमेटी को, समस्त प्रजा को माता के जन्मदिन की बहुत बहुत शुभकामनाएं। आज महामाई आदि शक्ति माँ शीतला का विशेष जन्मदिन है।
आज क्या कामना की है संगत ने?
संगत ने कामना पूरे समाना शहरवासियों के लिए सुख शांति की कामना की है। एक शहर में जो बहुत बड़े अपराध हो रहे हैं, नशा हो रहा है, चोरियां हो रही हैं, इसके लिए सुख शांति के लिए सब ने, प्रधान जी ने और सब कमेटी मेंबर, चेयरमैन साहब, हमारे सेक्रेटरी जी, कैशियर जी, सब ने मिलके भगवान से प्रार्थना करी है, महामाई से प्रार्थना करी है, देवी आप इन समस्त कार्यों को समाप्त करती हुई शहर में सुख शांति बनाएं और सबके यहाँ धन, आरोग्य, आयुष की वृद्धि रहे। और एक विशेष सूचना कि 18 तारीख को शीतला माता मंदिर कमेटी की तरफ से आंखों का एक निःशुल्क कैंप लगाया जा रहा है, जो कि जिसमें 100-150 ऑपरेशन कमेटी की तरफ से, मंदिर की तरफ से कराए जाएंगे। और बहुत ही ज़्यादा बढ़िया जो डॉक्टर, जो कि राजेंद्रा हॉस्पिटल में सरकारी में बैठती हैं, वो आ रही हैं और डॉक्टर बढ़िया है। इस बात का सबसे बड़ा निरीक्षण ये है कि हमारे जो कमेटी के मेंबर हैं प्रधान जी, उन्होंने स्वयं अपनी आंख इनसे बनवाई है। जो चेयरमैन साहब हैं उन्होंने भी अपनी घरवाली की आंख इनसे बनवाई है और बहुत लोगों की बनवाई है। आप ज़्यादा से ज़्यादा इस कार्य में भाग लें और सहयोग करें।
ਧੰਨਵਾਦ।
ਜੈ ਮਾਤਾ ਦੀ। ਅੱਜ ਸ਼ੀਤਲਾ ਮਾਤਾ ਮੰਦਰ ਤਹਿਸੀਲ ਕੰਪਲੈਕਸ ਦੇ ਸਾਹਮਣੇ ਮਾਤਾ ਦਾ ਸਥਾਪਨਾ ਦਿਵਸ ਅੱਜ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਮਾਣਾ ਸ਼ਹਿਰ ਦੇ ਨਿਵਾਸੀਆਂ ਵੱਲੋਂ ਸਹਿਯੋਗ ਦੇ ਨਾਲ ਅਟੂਟ ਭੰਡਾਰਾ, ਛੋਲੇ ਪੂੜੀ, ਕੜਾਹ ਦਾ ਪ੍ਰਸ਼ਾਦ, ਮਾਤਾ ਦਾ ਅਟੂਟ ਲੰਗਰ ਚੱਲ ਰਿਹਾ ਹੈ। ਮਾਤਾ ਦਾ 17 ਜਨਵਰੀ ਨੂੰ ਭੰਡਾਰਾ ਚੱਲਦਾ ਹੈ ਮਾਤਾ ਦਾ।
ਹਾਂਜੀ, ਅੱਜ ਮਾਤਾ ਦਾ ਭੰਡਾਰਾ ਚੱਲ ਰਿਹਾ ਜੀ। ਸੰਗਤ ਦੇ ਸਹਿਯੋਗ ਨਾਲ ਸਾਰੀ ਦੁਨੀਆ ਦੀ ਤੰਦਰੁਸਤੀ ਤੇ ਮਨੋਕਾਮਨਾ ਲਈ ਇਹ ਜੱਗ ਕੀਤਾ ਜਾਂਦਾ, ਹਰ ਸਾਲ ਕੀਤਾ ਜਾਂਦਾ। ਤੇ ਕੱਲ੍ਹ ਨੂੰ ਇੱਕ ਹੋਰ ਮੈਂ ਸੂਚਨਾ ਦੇਣੀ ਚਾਹੁੰਦਾ, ਮਾਤਾ ਦੀ ਕਿਰਪਾ ਨਾਲ ਕੱਲ੍ਹ ਨੂੰ ਅੱਖਾਂ ਦਾ ਮੁਫਤ ਕੈਂਪ ਲੱਗ ਰਿਹਾ, ਜਿਹਦੇ ਵਿੱਚ ਲੈਂਜ, ਆਪਰੇਸ਼ਨ ਤੇ ਦਵਾਈਆਂ ਸਭ ਕੁਝ ਫ੍ਰੀ ਹੋਣਗੀਆਂ। ਇਹ 9 ਵਜੇ ਤੋਂ ਲੈ ਕੇ 2 ਵਜੇ ਤੱਕ ਅਗਰਵਾਲ ਧਰਮਸ਼ਾਲਾ 'ਚ ਲੱਗਣ ਜਾ ਰਿਹਾ। ਜੇ ਕਿਸੇ ਸੱਜਣ ਨੂੰ ਇਸ ਅੱਖਾਂ ਦੇ ਕੈਂਪ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਜ਼ਰੂਰਤ ਹੋਵੇ, ਅੱਖਾਂ ਦੇ ਚੈੱਕਅਪ ਜਾਂ ਆਪਰੇਸ਼ਨ ਦੀ, ਤਾਂ ਉੱਥੇ ਪਹੁੰਚ ਕੇ ਇਹ ਕੈਂਪ ਦਾ ਫਾਇਦਾ ਉਠਾਉਣ। ਧੰਨਵਾਦ ਜੀ।
ਸਰ।
ਸ਼ੀਤਲਾ ਮਾਤਾ ਦਾ ਜਿਹੜਾ ਜਨਮ ਦਿਨ ਹੈ, ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ। ਹਰ ਸਾਲ ਦੀ ਤਰ੍ਹਾਂ ਜਿਹੜਾ ਅੱਜ ਦਾ ਦਿਨ ਵੀ ਹੈ, ਦੇਖਣ ਨੂੰ ਮਿਲ ਰਿਹਾ ਸ਼ਹਿਰ ਦੇ ਵਿੱਚ ਸਾਰੇ ਜਿਹੜੀਆਂ ਸੰਗਤਾਂ ਨੇ ਇੱਥੇ ਪਹੁੰਚੇ ਨੇ। ਸਾਡੇ ਪ੍ਰਧਾਨ ਬੱਗਾ ਵਰਮਾ ਜੀ ਦੀ ਜਿਹੜੀ ਰਹਿਨੁਮਾਈ ਹੇਠ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਬਹੁਤ ਧੂਮਧਾਮ ਨਾਲ ਪਹਿਲਾਂ ਯੱਗ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਲੰਗਰ ਦਾ ਉਪਰਾਲਾ ਕੀਤਾ ਗਿਆ। ਤੇ ਉਸ ਤੋਂ ਅਗਲੇ ਦਿਨ 18 ਜਨਵਰੀ ਨੂੰ, ਕੱਲ੍ਹ ਨੂੰ ਅੱਖਾਂ ਦਾ ਜਿਹੜਾ ਮੰਦਿਰ ਦੇ ਵੱਲੋਂ ਕੈਂਪ ਲਗਾਇਆ ਜਾ ਰਿਹਾ, ਉਹ ਵੀ ਸਾਡੇ ਪ੍ਰਧਾਨ ਜੀ ਵੱਲੋਂ ਬਹੁਤ ਇੱਕ ਵਧੀਆ ਉਪਰਾਲਾ ਕੀਤਾ ਗਿਆ। ਤੇ ਮੈਂ ਪਹਿਲਾਂ ਪ੍ਰਧਾਨ ਜੀ ਦਾ ਵੀ ਧੰਨਵਾਦ ਕਰਦਾ ਤੇ ਆਪਣੇ ਜਾਂ ਜਿਹੜੇ ਸ਼ਹਿਰ ਦੇ ਸਾਰੇ ਵਾਸੀ ਜਿਹੜੇ ਮੰਦਿਰ ਦਾ ਬਹੁਤ ਸਾਥ ਦਿੰਦੇ ਨੇ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਜੈਕਾਰਾ ਸ਼ੀਤਲਾ ਮਾਈ ਦਾ, ਬੋਲ ਸੱਚੇ ਦਰਬਾਰ ਕੀ ਜੈ। ਮੈਨੂੰ ਆਪਣਾ ਬਣਾ ਲੈ ਦਾਤੀਏ, ਮੈਨੂੰ ਦੁਨੀਆ ਦੀ ਲੋੜ ਕੋਈ ਨਾ। ਓ ਮੈਨੂੰ ਆਪਣਾ ਬਣਾ ਲੈ ਦਾਤੀਏ, ਮੈਨੂੰ ਦੁਨੀਆ ਦੀ ਲੋੜ ਕੋਈ ਨਾ। ਓ ਮੈਨੂੰ ਗਲ ਨਾਲ ਲਾ ਲੈ ਦਾਤੀਏ, ਮੈਨੂੰ ਦੁਨੀਆ ਦੀ ਲੋੜ ਕੋਈ ਨਾ। ਮੈਨੂੰ ਆਪਣਾ ਬਣਾ ਲੈ ਦਾਤੀਏ, ਮੈਨੂੰ ਦੁਨੀਆ ਦੀ ਲੋੜ ਕੋਈ ਨਾ।
ਸਰ, ਕਿਆ ਕਹਿ
17 ਜਨਵਰੀ ਦਾ ਮਾਤਾ ਦਾ ਹਰ ਸਾਲ ਮਾਤਾ ਦਾ ਜਨਮ ਦਿਨ ਮਨਾਇਆ ਜਾਂਦਾ, ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ।
ਇੱਥੇ 18 ਜਨਵਰੀ ਦਾ ਆਪਣਾ ਮੁਫਤ ਚੈੱਕਅਪ ਕੈਂਪ ਲੱਗਾ ਹੋਇਆ ਅੱਖਾਂ ਦਾ ਤੇ ਉਹਦੇ 'ਚ ਮੁਫਤ ਲੈਂਜ ਪਾਏ ਜਾਣਗੇ। ਇੱਥੇ ਸਾਰਾ ਦਿਨ ਅਟੁੱਟ ਭੰਡਾਰਾ ਚੱਲੇਗਾ ਮਾਤਾ ਰਾਣੀ ਦਾ। ਮਾਤਾ ਰਾਣੀ ਦਾ ਜਨਮ ਦਿਨ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਸਾਰੇ ਸਾਰੇ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਮਾਤਾ ਰਾਣੀ ਦੇ ਜਨਮ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.